ਵਚਨ ਵੀ ਲਵਾਂਗੇ ਕਿ ਅਸੀਂ ਨਸ਼ਿਆਂ ਦੇ ਖਿਲਾਫ ਹੈਗੇ ਹਾਂ ਔਰ ਨਸ਼ਿਆਂ ਦੀ ਕਿਸੇ ਤਰ੍ਹਾਂ ਦੀ ਅਸੀਂ ਸਪੋਰਟ ਨਹੀਂ ਕਰਾਂਗੇ।
ਇਹ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਸੀ, ਜਿਹੜਾ ਇੱਕ ਕਾਉਂਸਲਰ ਸਾਹਿਬ ਨੇ ਵੀ ਦੱਸਿਆ ਕਿ ਇੱਕ ਟੈਗ ਲੱਗ ਚੁੱਕਾ ਉੜਤਾ ਪੰਜਾਬ ਦਾ, ਸਾਨੂੰ ਇਹ ਟੈਗ ਲਾਣਾ ਬਹੁਤ ਜ਼ਰੂਰੀ ਹੈ।
ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਵੀ ਨਸ਼ਾ ਮੁਕਤੀ ਯਾਤਰਾ ਨਿਕਾਲੀ ਜਾ ਰਹੀ ਹੈ। ਤੇ ਇਸ ਵਕਤ ਮੈਂ ਮੌਜੂਦ ਹਾਂ ਵਾਰਡ ਨੰਬਰ ਚਾਰ ਦੇ ਵਿੱਚ, ਜਿੱਥੇ ਵਾਰਡ ਨੰਬਰ ਚਾਰ ਦੇ ਵਿੱਚ ਕੌਂਸਲਰ ਮੇਰੇ ਨਾਲ ਮਨਦੀਪ ਆਹੂਜਾ ਸਰ ਮੌਜੂਦ ਨੇ ਤੇ ਪੰਜਾਬ ਪੁਲਿਸ ਵੱਲੋਂ ਰਲ ਕੇ ਉਪਰਾਲਾ ਕੀਤਾ ਜਾ ਰਿਹਾ ਹੈ, ਨਸ਼ਾ ਮੁਕਤੀ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਤੇ ਗੱਲਬਾਤ ਕਰਾਂਗੇ। ਸਰ, ਕੀ ਅੱਜ ਨਸ਼ਾ ਮੁਕਤੀ ਯਾਤਰਾ ਕੱਢੀ ਜਾ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵੱਖ-ਵੱਖ ਹਲਕਿਆਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅ, ਦੇਖੋ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਡੀਆ ਜੀ, ਸਾਡੇ ਅ, ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਨਾਲ ਇਹ ਯੁੱਧ ਨਸ਼ਿਆਂ ਵਿਰੁੱਧ ਇੱਕ ਪ੍ਰੋਗਰਾਮ ਚੱਲ ਰਿਹਾ ਹੈ ਔਰ ਇਹ ਵਾਰਡ ਵਾਈਜ਼ ਅਸੀਂ ਕਰ ਰਹੇ ਹਾਂ। ਸੋ ਅੱਜ ਵਾਰੀ ਸਾਡੀ ਵਾਰਡ ਨੰਬਰ ਚਾਰ ਦੀ ਹੈ। ਮੇਰੇ ਨਾਲ ਸਾਡੇ ਮਾਨਯੋਗ ਐਸਐਚਓ ਸਾਹਿਬ ਵੀ ਹੈਗੇ ਨੇ ਔਰ ਇਹ ਅਵੇਅਰਨੈਸ ਕੈਂਪੇਨ ਹੈਗੀ ਹੈ। ਅਸੀਂ ਇਹਦੇ ਵਿੱਚ ਇੱਕ ਵਚਨ ਵੀ ਲਵਾਂਗੇ ਕਿ ਅਸੀਂ ਨਸ਼ਿਆਂ ਦੇ ਖਿਲਾਫ ਹੈਗੇ ਹਾਂ ਔਰ ਨਸ਼ਿਆਂ ਦੀ ਕਿਸੇ ਤਰ੍ਹਾਂ ਦੀ ਅਸੀਂ ਸਪੋਰਟ ਨਹੀਂ ਕਰਾਂਗੇ। ਐਂਡ I think ਬਹੁਤ ਹੀ ਪੋਜ਼ਿਟਿਵ ਸਟੈਪ ਹੈ, ਕਿਉਂਕਿ ਨਸ਼ਾ ਜਿਹੜਾ ਹੈ ਉਹ ਸਾਡੇ ਪੰਜਾਬ ਦੀ ਜਿਹੜੀ ਯੂਥ ਹੈ ਸਪੈਸ਼ਲੀ ਉਹਨੂੰ ਤਬਾਹ ਕਰ ਰਿਹਾ। ਸੋ I think ਕਿ ਜਿੰਨਾ ਕੁ ਜ਼ਿਆਦਾ ਅਸੀਂ ਇਹਨੂੰ ਅਵੇਅਰ ਕਰ ਸਕਦੇ ਹਾਂ, ਲੋਕਾਂ ਨੂੰ ਅਵੇਅਰਨੈਸ ਉਹਨਾਂ ਲੈ ਕੇ ਆ ਸਕਦੇ ਹਾਂ, ਓਨਾ ਹੀ ਵਧੀਆ ਜੀ। ਸੋ ਬ- ਇਹ ਸ਼ਲਾਘਾਯੋਗ ਸਟੈਪ ਹੈ ਜੀ ਔਰ ਅਸੀਂ ਇਹਨੂੰ welcome ਕਰਦੇ ਹਾਂ ਔਰ ਅਸੀਂ ਪੂਰੇ ਜ਼ੋਰ ਨਾਲ ਜੋ ਸਾਡਾ ਪਾਰਟੀ ਦਾ ਪ੍ਰੋਗਰਾਮ ਹੈਗਾ, ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ।
ਕੀ ਕੀ ਉਪਰਾਲੇ ਨੇ ਇਸ ਮੁਹਿੰਮ ਦੇ ਵਿੱਚ, ਇਸ ਯਾਤਰਾ ਦੇ ਵਿੱਚ ਕੀਤੇ ਜਾਣ?
ਇਹ ਦੇਖੋ, ਵਾਰਡ ਵਾਈਜ਼ ਮੈਂ ਤੁਹਾਨੂੰ ਦੱਸਿਆ ਵਾ ਕਿ ਇਹਦੇ ਵਿੱਚ ਅਸੀਂ ਕੋਈ ਨ- ਜਿਹੜਾ ਇੱਕ ਤੇ ਨਸ਼ਾ ਨਹੀਂ ਕਰਾਂਗੇ, ਪਲੱਸ ਜਿਹੜੇ ਨਸ਼ਾ ਕਰ ਰਹੇ ਨੇ ਉਹਨਾਂ ਦੀ ਸਪੋਰਟ ਨਹੀਂ ਕਰਾਂਗੇ, ਪਲੱਸ ਅਸੀਂ ਪਲੇਜ ਕਰਦੇ ਹਾਂ ਜੀ ਕਿ ਜਿਹੜਾ ਹਰ ਤਰ੍ਹਾਂ ਦੀ ਉਹਨਾਂ ਦੀ ਕੋਈ ਆਪਣਾ ਕੋਈ ਅਸੀਂ ਬੇਲ ਵਾਸਤੇ ਅਪਲਾਈ ਨਹੀਂ ਕਰਾਂਗੇ। ਹੋਰ ਵੀ ਬਹੁਤ ਸਾਰੇ ਇਹਦੇ ਮੁੱਦੇ ਹੈਗੇ ਨੇ, ਉਹ ਜਦੋਂ ਅਸੀਂ ਆਪਣਾ ਇਹਨੂੰ ਅੱਗੇ ਲੈ ਕੇ ਜਾਵਾਂਗੇ ਤੇ ਇਹਦਾ ਅਸਰ ਤੁਹਾਨੂੰ ਦਿਸੇਗਾ ਮਹੀਨੇ ਦੋ ਮਹੀਨੇ ਤੱਕ ਕਿ ਸਾਡਾ ਪੰਜਾਬ ਜਿਹੜਾ ਹੈਗਾ ਉਹ ਫਿਰ ਤੋਂ ਰੰਗਲਾ ਪੰਜਾਬ ਬਣ ਰਿਹਾ ਔਰ ਲੋਕੀ ਇਹਦੇ ਖੁਸ਼ਹਾਲ ਨੇ। ਇਹ ਜਿਹੜਾ ਉੜਤਾ ਪੰਜਾਬ ਵਾਲਾ ਜਿਹੜਾ ਇੱਕ ਟੈਗ ਲੱਗ ਗਿਆ ਸਾਨੂੰ, ਇਹ ਛੇਤੀ ਤੋਂ ਛੇਤੀ ਅਸੀਂ ਇਹਨੂੰ ਖਤਮ ਕਰਾਂਗੇ।
ਸਰਕਾਰ ਦੇ ਵੱਲੋਂ ਇੱਕ ਪਾਸੇ ਨਸ਼ਾ ਖਤਮ ਕਰਨ ਲਈ ਮੁਹਿੰਮ ਚਲਾਈਆਂ ਜਾ ਰਹੀਆਂ, ਲੇਕਿਨ ਦੂਜੇ ਪਾਸੇ ਗੱਲ ਕਰੀਏ ਤਾਂ ਲਗਾਤਾਰ ਮਾਮਲੇ ਵੀ ਸਾਹਮਣੇ ਆ ਰਹੇ ਨੇ। ਸ਼ਰਾਬ ਮਾਮਲਾ ਮਜੀਠਾ ਤੋਂ ਜਿਹੜਾ ਸਾਹਮਣੇ ਆਇਆ ਹੈ, ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਨੂੰ ਸਖਤੀ ਨਾਲ ਕਾਰਵਾਈ ਕਰਨੀ ਚਾਹੀਦੀ ਹੈ। ਇਹ ਤੇ ਬਹੁਤ ਹੀ ਗੰਭੀਰ ਮਸਲਾ ਹੈਗਾ ਐਂਡ ਆਮ ਸ਼ੋਰ ਕਿ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਨੇ, ਉਹਨਾਂ ਦੀ ਆਪਣਾ ਨਿਗਾਹ 'ਚ ਇਹ ਗੱਲ ਆ ਗਈ ਹੈ ਤੇ ਜਿਹੜੇ ਲੋਕ ਦੋਸ਼ੀ ਨੇ ਉਹਨਾਂ ਨੂੰ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇਗੀ।
ਤੇ ਮੇਰੇ ਨਾਲ ਇਸ ਵਕਤ ਮੌਜੂਦ ਨੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਸਰ। ਸਰ, ਅੱਜ ਯਾਤਰਾ ਇਹ ਕੱਢੀ ਜਾ ਰਹੀ ਹੈ ਨਸ਼ਾ ਮੁਕਤੀ, ਪੰਜਾਬ ਦਾ ਇੱਕ ਸੁਪਨਾ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਕਿਵੇਂ ਦੇਖਦੇ ਹੋ?
ਦੇਖੋ, ਸਾਡੀ ਸਰਕਾਰ ਬੜੀ ਦ੍ਰਿੜਤਾ ਨਾਲ ਔਰ ਬੜੀ ਇੱਛਾ ਸ਼ਕਤੀ ਦੇ ਨਾਲ ਇਹ ਨਸ਼ਿਆਂ ਦੇ ਦੈਂਤ ਨੂੰ ਖਤਮ ਕਰਨ ਤੇ ਲੱਗੀ ਹੈ ਔਰ ਇਹ ਸਾਰੇ ਪੰਜਾਬ ਦੇ ਵਿੱਚ ਸਾਈਮਲਟੇਨੀਅਸਲੀ ਨਸ਼ਾ ਮੁਕਤੀ ਯਾਤਰਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਔਰ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਿਹੜੇ ਐਮਐਲਏਜ਼ ਨੇ ਜਾਂ ਸਾਡੇ ਹਲਕਾ ਇੰਚਾਰਜ ਨੇ, ਉਹਨਾਂ ਦੀਆਂ ਡਿਊਟੀਆਂ ਲੱਗੀਆਂ ਔਰ ਇੱਥੇ ਨਾਰਥ 'ਚ ਮੇਰੀ ਲੱਗੀ ਹੈ। ਔਰ ਰੋਜ਼ ਦੀਆਂ ਸ਼ਹਿਰਾਂ ਦੇ ਵਿੱਚ ਤਿੰਨ ਤਿੰਨ ਵਾਰਡਾਂ ਦੇ ਪ੍ਰੋਗਰਾਮ ਕਰ ਰਹੇ ਹਾਂ ਔਰ ਪਿੰਡਾਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਹਰ ਪਿੰਡ 'ਚ ਜਾਣਾ। ਸੋ ਸਾਰੇ ਜਿਹੜੇ ਪਬਲਿਕ ਰਿਪਰੈਜ਼ੈਂਟੇਟਿਵ ਨੇ, ਹਰ ਪਿੰਡ, ਹਰ ਵਾਰਡ ਦੇ ਵਿੱਚ ਅਸੀਂ ਜਾ ਰਹੇ ਹਾਂ ਔਰ ਜਿੰਨੇ ਜਿੰਨੇ ਵੀ ਸਟੇਕ ਹੋਲਡਰ ਨੇ, ਚਾਹੇ ਉਹ ਪੰਜਾਬ ਪੁਲਿਸ ਹੋਵੇ, ਪਬਲਿਕ ਰਿਪਰੈਜ਼ੈਂਟੇਟਿਵ ਹੋਣ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੋਵੇ, ਅਸੀਂ ਸਾਰੇ ਇੱਕ ਮੰਚ ਤੇ ਬੈਠ ਕੇ, ਔਰ ਸਾਡਾ ਮੇਨ ਮਕਸਦ ਹੈ ਕਿ ਅਸੀਂ ਜਨਤਾ ਨੂੰ ਨਾਲ ਲੈਣਾ, ਕਿ ਕੋਈ ਵੀ ਮੁਹਿੰਮ ਤਦ ਕਾਮਯਾਬ ਹੁੰਦੀ ਜੇ ਜਨਤਾ ਦਾ ਸਹਿਯੋਗ ਮਿਲੇ। ਸੋ ਇਹ ਕਿ ਬਹੁਤ ਤੁਸੀਂ ਕਹਿ ਲਓ ਕਿ ਜਿਹੜੀ ਇਸ ਵੇਲੇ ਅਟਮੋਸਟ ਪ੍ਰਾਇਓਰਟੀ ਹੈ ਸਰਕਾਰ ਦੀ ਔਰ ਪੰਜਾਬ ਦੀ ਕਿ ਅਸੀਂ ਨਸ਼ਿਆਂ ਨੂੰ ਖਤਮ ਕਰਨਾ, ਉਹਦੇ ਲਈ ਸਾਰੇ ਚੰਗੇ ਪਤਵੰਤੇ ਜਿਹੜੇ ਉਹ ਅੱਗੇ ਆਏ ਨੇ। ਅਸੀਂ ਵਿਲੇਜ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਬਣਾਈਆਂ ਨੇ ਔਰ ਵਲੰਟੀਅਰਸ ਨੂੰ ਨਾਲ ਲੈ ਕੇ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ। ਔਰ ਇਹਦੇ ਵਿੱਚ ਇੱਕ ਕਲੀਅਰ ਸਪਸ਼ਟ ਮੈਸੇਜ ਦੇ ਦਿੱਤਾ ਗਿਆ ਕਿ ਜਾਂ ਨਸ਼ੇ ਵੇਚਣ ਵਾਲੇ ਨਸ਼ਾ ਵੇਚਣਾ ਛੱਡ ਦੇਣ ਜਾਂ ਪੰਜਾਬ ਛੱਡ ਦੇਣ। ਔਰ ਪੰਜਾਬ ਪੁਲਿਸ ਨੂੰ ਫ੍ਰੀ ਹੈਂਡ ਦੇ ਦਿੱਤਾ ਗਿਆ, ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਕੀ, ਕਿਉਂਕਿ ਇਹ ਇਹੋ ਜਿਹੇ ਧੰਦੇ ਉਦੋਂ ਪਨਪਦੇ ਜਦੋਂ ਪਿੱਛੇ ਕੋਈ ਸਿਆਸੀ ਸ਼ੈ ਜਾਂ ਕੋਈ ਇੱਦਾਂ ਦੀਆਂ ਚੀਜ਼ਾਂ ਮਿਲਦੀਆਂ। ਹੁਣ ਉਹ ਬਿਲਕੁਲ ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਗਿਆ ਔਰ ਕਿਸੇ ਦੀ ਕੋਈ ਸਿਫਾਰਿਸ਼ ਨਹੀਂ। ਭ੍ਰਿਸ਼ਟਾਚਾਰ ਔਰ ਨਸ਼ਿਆਂ ਦੇ ਖਿਲਾਫ ਬਿਲਕੁਲ ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਹੈ। ਔਰ ਉਹਦੇ ਐਕਸ਼ਨ ਵੀ ਤੁਸੀਂ ਵੇਖ ਲਿਆ ਕਿ ਸਰਕਾਰ ਨੇ, ਚਾਹੇ ਕੋਈ ਵੱਡੇ ਆਫੀਸਰ ਹੋਣ, ਛੋਟੇ ਹੋਣ ਜਾਂ ਕੋਈ ਸਿਆਸੀ ਬੰਦਾ ਹੀ ਇਸ ਕੰਮ 'ਚ ਸ਼ਾਮਲ ਪਾਇਆ ਗਿਆ, ਕਿਸੇ ਨੂੰ ਨਹੀਂ ਬਖਸ਼ਿਆ ਗਿਆ। ਸੋ ਇਹਦੇ ਤੇ ਬੜਾ ਇੱਕ ਸਖਤ ਸਟੈਂਡ ਸਰਕਾਰ ਨੇ ਲਿਆ। ਅੱਜ ਇਕੱਤੀ ਮਈ ਤੱਕ ਅਸੀਂ ਇਹ ਸਾਰੀਆਂ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀਜ਼ ਨੂੰ ਨਾਲ ਲੈ ਕੇ ਇੱਕ ਪਲੈਜ ਦਵਾ ਰਹੇ ਹਾਂ ਔਰ ਇਸ ਮੁਹਿੰਮ ਦੀ ਬੇਸਿਕਲੀ ਸ਼ੁਰੂਆਤ ਹੀ ਹੈ ਕਿ ਇਹਦੇ ਉੱਤੇ ਬੜਾ ਇੰਟੈਂਸਿਵਲੀ ਸਰਕਾਰ ਕੰਮ ਕਰ ਰਹੀ ਆ। ਔਰ ਜਿਹੜਾ ਸਾਡੇ ਪੰਜਾਬ ਦੀ ਤਰੱਕੀ 'ਚ ਸਭ ਤੋਂ ਵੱਡਾ ਇੱਕ ਰੋੜਾ ਉਹ ਨਸ਼ਿਆਂ ਦਾ, ਕਿ ਉਹਨੇ ਸਾਡੀ ਨੌਜਵਾਨੀ ਬਰਬਾਦ ਕਰ ਦਿੱਤੀ, ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹ ਕਈ ਮੁਹੱਲਿਆਂ ਦੇ ਵਿੱਚ ਤੇ ਬਰਬਾਦ ਹੋ ਗਏ ਨੇ। ਸੋ ਅੱਜ ਜਿੱਥੇ ਸਰਕਾਰ ਆਪਣੇ ਲੈਵਲ ਤੇ ਲੱਗੀ, ਉੱਥੇ ਲੋਕਾਂ ਨੇ ਵੀ ਬਹੁਤ ਉਤਸ਼ਾਹ ਵਿਖਾਇਆ ਔਰ ਅਸੀਂ ਅੱਜ ਲੋਕਾਂ ਨੂੰ ਨਾਲ ਲੈ ਕੇ ਇਸ ਮੁਹਿੰਮ ਦੇ ਵਿੱਚ ਹਰ ਬੰਦਾ ਆਪਣਾ ਯੋਗਦਾਨ ਦੇ ਰਿਹਾ।
ਸਰ, ਜਦੋਂ ਇਹ ਯਾਤਰਾਵਾਂ ਕੱਢਦੇ ਹੋ, ਆਮ ਜਨਤਾ ਦਾ ਜ਼ਰੂਰ ਸਹਿਯੋਗ ਹੁੰਦਾ ਹੈ ਕਿ ਉਹਨਾਂ ਵੱਲੋਂ ਕੰਪਲੇਂਟਸ ਕੀਤੀਆਂ ਜਾਂਦੀਆਂ, ਤੁਹਾਨੂੰ ਸਹਿਯੋਗ ਮਿਲਦਾ ਹੈ ਕਿ ਇਸ ਜਗ੍ਹਾ ਤੇ, ਇਸ ਏਰੀਏ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਜ਼ਿਆਦਾ ਹੈ?
ਇਹ ਸਿਰਫ ਯਾਤਰਾ ਹੀ ਨਹੀਂ ਕੱਢੀਆਂ ਜਾ ਰਹੀਆਂ, ਇਹ ਬਿਲਕੁਲ ਇੱਕ ਪ੍ਰੋਗਰਾਮ ਇਦਾਂ ਦਾ ਡਿਜ਼ਾਈਨ ਕੀਤਾ ਕਿ ਜਿੱਥੇ ਕੋਈ ਨਸ਼ੇ ਕਰਦੇ ਆ ਬੱਚੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਨਸ਼ਾ ਮੁਕਤੀ ਸੈਂਟਰਾਂ 'ਚ ਭਰਤੀ ਕਰਾ ਰਹੇ ਹਾਂ। ਜਿਹੜੇ ਛੱਡ ਚੁੱਕੇ ਨੇ, ਉਹਨਾਂ ਉਹਨਾਂ ਦੀ ਮੋਟੀਵੇਸ਼ਨ ਦੇ ਨਾਲ ਦੂਜਿਆਂ ਨੂੰ ਛਡਵਾ ਰਹੇ ਹਾਂ ਔਰ ਜਿਸ ਤਰੀਕੇ ਦੀ ਵੀ ਕਿਸੇ ਨੂੰ ਹੈਲਪ ਦੀ ਲੋੜ ਹੈ, ਉਸ ਤਰੀਕੇ ਦੀ ਹੈਲਪ ਹੀ ਕਰ ਰਹੇ ਹਾਂ। ਸੋ ਇਹ ਸਿਰਫ ਇੱਕ ਯਾਤਰਾ ਕੱਢਣ ਤੱਕ ਨਹੀਂ ਗਾ, ਇਹ ਫਿਰ ਜਿੱਥੇ ਵਿਕਦੇ ਨੇ ਇਹ ਲੋਕਾਂ ਨੂੰ ਅਸੀਂ ਤਦ ਹੀ ਨਾਲ ਲੈ ਰਹੇ ਹਾਂ ਕਿ ਪੁਲਿਸ ਜਾਂ ਲੀਡਰਾਂ ਨੂੰ ਨਹੀਂ ਪਤਾ ਲੱਗਦਾ ਕਿਸ ਗਲੀ, ਕਿਸ ਮੁਹੱਲੇ 'ਚ ਕੀ ਹੋ ਰਿਹਾ। ਇਹ ਸੋਰਸ ਰਿਪੋਰਟ ਇਹੀ ਸਾਨੂੰ ਦੇ ਸਕਦੇ ਨੇ ਔਰ ਇਹੀ ਸਰਕਾਰ ਦਾ ਅੱਖਾਂ ਨੱਕ ਕੰਨ ਬਣ ਕੇ ਕੰਮ ਕਰ ਰਹੇ ਨੇ ਔਰ ਸਾਨੂੰ ਜਿਹੜੀ ਜਿਹੜੀਆਂ ਜੋ ਵੀ ਇਨਪੁਟਸ ਮਿਲ ਰਹੀਆਂ, ਉਹਦੇ ਉੱਤੇ ਹੀ ਸਰਕਾਰ ਕੰਮ ਕਰ ਰਹੀ ਹੈ ਔਰ ਪੰਜਾਬ ਪੁਲਿਸ ਕੰਮ ਕਰ ਰਹੀ ਹੈ। ਔਰ ਤੁਸੀਂ ਵੇਖਿਆ ਕਿ ਬਹੁਤ ਸਾਰਥਕ ਇਹਦੇ ਨਤੀਜੇ ਆਉਣੇ ਸ਼ੁਰੂ ਹੋ ਗਏ। ਹੁਣ ਤੁਸੀਂ ਵੇਖ ਰਹੇ ਜੇ ਕਿ ਜਿੰਨੇ ਵੀ ਨਸ਼ਾ ਵੇਚਣ ਵਾਲੇ ਜਾਂ ਵਿਕਾਉਣ ਵਾਲੇ ਸੀ, ਹੁਣ ਤੁਹਾਨੂੰ ਅੱਜ ਕੱਲ੍ਹ ਦਿਸਦੇ ਨਹੀਂਗੇ। ਪਰ ਸਟਿਲ ਜਿਹੜੇ ਇਹ ਚੀਜ਼ ਨੂੰ ਅਜੇ ਠੱਲ ਨਹੀਂ ਪਈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਪ੍ਰੋਪਰਲੀ ਇਹਨੂੰ ਜੜੋਂ ਜਿਹੜਾ ਉਹ ਉਖਾੜ ਕੇ ਫੈਂਕਾਂਗੇ।
ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਸੋ ਵੂਮਨ ਇੰਪਾਵਰਮੈਂਟ ਦੀ ਗੱਲ ਕਰੀਏ ਤਾਂ ਨਸ਼ਾ ਮੁਕਤੀ ਦੇ ਵਿੱਚ ਮਹਿਲਾਵਾਂ ਦਾ ਵੀ ਬੜਾ ਸਹਿਯੋਗ ਹੈ ਤੇ ਤੁਹਾਨੂੰ ਇੱਥੇ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਵੀ ਇਸ ਯਾਤਰਾ ਦੇ ਵਿੱਚ ਹਿੱਸਾ ਲੈ ਰਹੇ ਹੋ। ਸੀਨੀਅਰ ਡਿਪਟੀ ਮੇਅਰ ਮੇਰੇ ਨਾਲ ਮੈਮ ਮੌਜੂਦ ਨੇ, ਪ੍ਰਿਯੰਕਾ ਮੈਮ। ਮੈਮ, ਕੀ ਕਹਿਣਾ ਚਾਹੋਗੇ ਅੱਜ ਯਾਤਰਾ ਵਿੱਚ ਸ਼ਾਮਿਲ?
ਮੈਂ ਅੱਜ ਸਭ ਤੋਂ ਪਹਿਲਾਂ ਤੇ ਧੰਨਵਾਦ ਕਰੂੰਗੀ ਆਪਣੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਜਦੋਂ ਇਸ ਸੂਬੇ ਦੀ ਸਹੁੰ ਚੁੱਕੀ ਸੀ ਐਜ਼ ਅ ਮੁੱਖ ਮੰਤਰੀ, ਤੇ ਉਹਨਾਂ ਨੇ ਆਪਣੀਆਂ ਤਿੰਨ ਪ੍ਰਾਇਓਰਿਟੀਜ਼ ਬੜੀਆਂ ਕਲੀਅਰ ਡਿਫਾਈਨ ਕੀਤੀਆਂ ਸੀਗੀਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਯੁੱਧ ਸੀਗਾ ਨਸ਼ਿਆਂ ਦੇ ਵਿਰੁੱਧ, ਇੱਕ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਤੇ ਤੀਸਰਾ ਜਨ ਜਨ ਤੱਕ ਸਿਹਤ ਸੁਵਿਧਾਵਾਂ ਨੂੰ ਪਹੁੰਚਾਉਣ ਦਾ। ਤੇ ਬੜੀ ਖੁਸ਼ੀ ਆ ਮੈਨੂੰ ਕਿ ਇਹਨਾਂ ਤਿੰਨਾਂ ਤੇ ਬਿਲਕੁਲ ਵਾਰ ਲੈਵਲ ਤੇ ਕੰਮ ਹੋ ਰਿਹਾ। ਤੇ ਜਿੱਥੇ ਤੁਸੀਂ ਲੇਡੀਜ਼ ਦੀ ਗੱਲ ਕੀਤੀ ਆ ਇਸ ਮੁਹਿੰਮ ਦੇ ਵਿੱਚ, ਤੇ ਅਸੀਂ ਜਿੱਥੇ ਵੀ ਜਾਂਦੇ ਆ ਸਾਨੂੰ ਬਹੁਤ ਸਹਿਯੋਗ ਮਿਲਦਾ ਸਾਰੀਆਂ ਹੀ ਭੈਣਾਂ ਦਾ, ਕਿਉਂਕਿ ਮੈਂ ਦੇਖਦੀ ਹਾਂ ਕਿ ਉਹ ਮੇਜਰ ਸਫਰਰ ਨੇ ਆਪਣੀਆਂ ਫੈਮਲੀਜ਼ ਦੇ ਵਿੱਚ। ਜੇ ਉਹਨਾਂ ਦੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ ਇਨਵੋਲਵਡ ਹੋ ਜਾਂਦਾ ਨਸ਼ਿਆਂ ਦੇ ਵਿੱਚ, ਤੇ ਮੇਜਰ ਸਫਰ ਉਹ ਕਰਦੀਆਂ ਨੇ। ਪਰ ਅੱਜ ਬੜੀ ਖੁਸ਼ੀ ਆ ਮੈਨੂੰ ਕਿ ਜਿੱਥੇ ਕਿਤੇ ਵੀ ਅਸੀਂ ਮੀਟਿੰਗਸ ਕਰਨ ਜਾਂਦੇ ਆ, ਉਹ ਲੇਡੀਜ਼ ਵਾਰੀਅਰ ਬਣ ਕੇ ਅੱਗੇ ਆਉਂਦੀਆਂ ਨੇ, ਯਾਤਰਾਵਾਂ ਦੇ ਵਿੱਚ ਸਾਡੇ ਨਾਲ ਸ਼ਾਮਲ ਹੁੰਦੀਆਂ ਨੇ। ਜਦੋਂ ਕਿਤੇ ਜ਼ਰੂਰਤ ਪੈਂਦੀ ਹੈ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਆਪਣੇ ਘਰ ਦੇ ਜੀਆਂ ਨੂੰ ਸਮਝਾ ਕੇ ਲੈ ਕੇ ਜਾਂਦੀਆਂ ਨੇ। ਫਿਰ ਜਿਸ ਤਰ੍ਹਾਂ ਘਰ ਵਿੱਚ ਉਹਨਾਂ ਦੀ ਸੇਵਾ ਲਈ ਉਹ ਉਪਸਥਿਤ ਆ, ਉਸ ਤਰ੍ਹਾਂ ਹੀ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਲਿਜਾ ਕੇ ਉਹਨਾਂ ਦਾ ਸਹਿਯੋਗ ਕਰ ਰਹੀਆਂ ਨੇ। ਤੇ ਇਸ ਦੇ ਨਾਲ ਨਾਲ ਯਾਤਰਾਵਾਂ ਦੇ ਵਿੱਚ ਤੁਸੀਂ ਦੇਖੋ, ਸਾਡੀਆਂ ਪਿਛਲੀਆਂ ਮੁਹਿੰਮਾਂ ਨੂੰ ਜੇ ਤੁਸੀਂ ਵਾਚ ਕਰੋਗੇ ਤੇ ਉਹ ਵੱਧ ਚੜ੍ਹ ਕੇ ਸੜਕਾਂ ਤੇ ਸਾਡੇ ਨਾਲ ਉਤਰੀਆਂ, ਤੇ ਜਿੱਥੇ ਸਰਕਾਰ ਕਹਿ ਰਹੀ ਆ ਕਿ ਤੁਹਾਡੀ ਜਾਣਕਾਰੀ ਨੂੰ ਗੁਪਤ ਰੱਖਿਆ ਜਾਏਗਾ, ਉਹਦੇ ਵਿੱਚ ਵੀ ਉਹ ਪੂਰਨ ਰੂਪ 'ਚ ਸਹਿਯੋਗ ਕਰ ਰਹੀਆਂ ਨੇ।
ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ, ਹਰ ਰੋਜ਼ ਜਿਹੜਾ ਹੈ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ, ਅੱਜ ਵਾਰਡ ਨੰਬਰ ਚਾਰ ਦੇ ਵਿੱਚ ਪਹੁੰਚੇ ਹੋ?
ਅ, ਜੀ ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਤੇ ਕਮਿਸ਼ਨਰ ਸਾਹਿਬ, ਹੋਰ ਸੀਨੀਅਰ ਅਫਸਰਾਂ ਜਿਹੜੇ ਆ, ਇਹ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਵੀ ਨਸ਼ੇ ਸੰਬੰਧੀ ਆ ਜਿਹੜੀ ਇਹ ਯਾਤਰਾ ਅ, ਕ- ਕੱਢੀ ਜਾ ਰਹੀ ਹੈ, ਕੈਂਪੇਨ ਚੱਲ ਰਿਹਾ ਹੈ ਯੁੱਧ ਨਸ਼ਿਆਂ ਵਿਰੁੱਧ। ਇਹਦੇ 'ਚ ਅਸੀਂ ਵੀ ਜਿਹੜੇ ਵਾਰਡ ਲੈਵਲ ਤੇ ਆ ਕੇ, ਇੱਕ ਗਰਾਊਂਡ ਲੈਵਲ ਤੇ ਆ ਕੇ ਪਬਲਿਕ ਨਾਲ ਇੰਟਰੈਕਟ ਕਰ ਰਹੇ ਹਾਂ, ਉਹਨਾਂ ਕੋਲੋਂ ਫੀਡਬੈਕ ਲੈ ਰਹੇ ਹਾਂ ਤੇ ਜਿਹੜੀਆਂ ਕੁਝ ਸਾਡੀਆਂ ਉਹਨਾਂ ਨਾਲ ਗੱਲਾਂ ਕਰਨ ਵਾਲੀਆਂ ਉਹ ਸਾਂਝੀਆਂ ਕਰ ਰਹੇ ਹਾਂ ਜੀ। ਅ, ਹੋਰ ਵੀ ਜਿਹੜੀ ਇੱਥੋਂ ਜਾਣਕਾਰੀ ਸਾਨੂੰ ਇਕੱਤਰ ਹੁੰਦੀ ਹੈ ਲੋਕਲ ਲੈਵਲ ਤੇ, ਅ, ਕਿਸੇ ਵੇਲੇ ਉਹ ਅ, ਬੰਦੇ ਜਿਹੜੇ ਆ ਅ, ਗੁਰੇਜ਼ ਕਰਦੇ ਆ ਵੀ ਸਾਨੂੰ ਥਾਣੇ ਆ ਕੇ ਮਿਲਣਾ ਜਾਂ ਸੱਜੇ ਇੱਥੇ ਆਏ ਆ, ਕਿਸੇ ਨੇ ਕੋਈ ਸਾਡਾ ਨੰਬਰ ਸ਼ੇਅਰ ਕਰਨਾ ਆਪਣਾ ਜਾਂ ਮੇਰਾ ਕਰਨਾ ਜੀ, ਉਹ ਸਾਨੂੰ ਕਾਫੀ ਇਸ ਚੀਜ਼ ਦਾ ਫਾਇਦਾ ਹੁੰਦਾ ਆ। ਤੇ ਸਭ ਤੋਂ ਜਿਹੜੀ ਮੇਨ ਗੱਲ ਹੈ ਵੀ ਜਿਹੜਾ ਇਹ ਪਲੈਜ ਲੈਣਾ ਹੈ ਜੀ ਇੱਥੇ ਸਾਰਿਆਂ ਨੇ, ਵੀ ਜਿਵੇਂ ਕੌਂਸਲ ਸਾਹਿਬ ਨੇ ਕਿਹਾ ਜੀ ਵੀ ਕੋਈ ਵੀ ਸਪੋਰਟ ਨਹੀਂ ਕਰੇਗਾ, ਕੋਈ ਬੇਲ ਤੇ ਨਹੀਂ ਜਾਏਗਾ ਜੀ, ਕੋਈ ਹੋਰ ਤਰੀਕੇ ਦੀ ਸ਼ੀਲਡਿੰਗ ਨਹੀਂ ਕਰੇਗਾ। ਤੇ ਇਹ ਬਿਲਕੁਲ ਇਹ ਫਿਰ ਇਹਨਾਂ ਲੋਕਾਂ ਦੇ ਵਿੱਚ ਜਿਹੜਾ ਮੈਸੇਜ ਕਲੀਅਰ ਜਾਏਗਾ। ਦੂਜੀ ਗੱਲ ਹੈ ਵੀ ਜਿਹੜਾ ਵੀ ਕੋਈ ਇਹ ਜਿਹੜੀ ਹੋਰ ਵੀ ਮੁਹਿੰਮ ਹੈ ਜਿਹੜੀ ਚੱਲ ਰਹੀ ਹੈ, ਇਹਦੇ ਵਿੱਚ ਜਿਹੜੀਆਂ ਨਸ਼ੇ ਦੇ ਨਾਲ ਬਣਾਈਆਂ ਪ੍ਰਾਪਰਟੀਆਂ ਨੇ ਉਹ ਵੀ ਆਇਡੈਂਟੀਫਾਈ ਕੀਤੀਆਂ ਜਾਂਦੀਆਂ ਨੇ। ਤੇ ਹੋਰ ਵੀ ਜਿਹੜੇ ਆ ਤੁਸੀਂ ਵੇਖੇ ਹੋਣੇ ਜੀ ਬੁਲਡੋਜ਼ਰ ਐਕਸ਼ਨ ਚੱਲਦੇ ਆ ਜੀ, ਜਿਹੜੀ ਵੀ ਕੋਈ ਇਲੀਗਲ ਕੰਸਟਰਕਸ਼ਨਸ ਨੇ ਜਿੱਥੇ ਵੀ ਨੇ, ਤੇ ਸਰਕਾਰ ਜਿਹੜੀ ਇਹਦੇ ਕਾਫੀ ਸਖਤ ਆ। ਤੇ ਅਸੀਂ ਵੀ ਆ, ਸਾਨੂੰ ਵੀ ਕੋਈ ਅਨਡਿਊ ਕੋਈ ਸੱਜੇ ਖੱਬੇ ਕੋਈ ਪ੍ਰੈਸ਼ਰ ਨਹੀਂ ਜੀ, ਅਸੀਂ ਬੜੀ ਫ੍ਰੀਲੀ ਕੰਮ ਕਰ ਰਹੇ ਹਾਂ ਨਸ਼ਿਆਂ ਦੇ ਵਿਰੁੱਧ। ਤੇ ਜਿਹੜਾ ਬਿਲਕੁਲ ਇਹ ਕੈਂਪੇਨ ਬੜਾ ਵਧੀਆ ਚੱਲ ਰਿਹਾ ਤੇ ਲੋਕਾਂ ਦਾ ਸਾਥ ਭਰਪੂਰ ਮਿਲ ਰਿਹਾ ਜੀ।
ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਦੇ ਕੁਝ ਅਧਿਕਾਰੀਆਂ ਨੂੰ ਵੀ ਨਸ਼ਾ ਤਸਕਰੀ ਦੇ ਵਿੱਚ ਮਾਮਲਿਆਂ ਦੇ ਵਿੱਚ ਦੇਖਿਆ ਗਿਆ ਹੈ, ਜਿੱਦਾਂ ਦਾ ਲੋਕਾਂ ਦੇ ਵੱਲੋਂ ਵੀ ਕਾਫੀ ਵਿਰੋਧ ਕੀਤਾ ਗਿਆ ਹੈ ਕਿ ਇਹਨਾਂ ਨੂੰ ਜਲਦੀ ਹੀ ਬੇਲ ਮਿਲ ਜਾਂਦੀ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਬਿਲਕੁਲ ਜੀ, ਇਹ ਬਲੈਕ ਸ਼ੀਪਸ ਕੁਛ ਇਹੋ ਜਿਹੀਆਂ ਹੁੰਦੀਆਂ ਨੇ ਤੇ ਉਹਨਾਂ ਤੇ ਕਾਰਵਾਈ ਵੀ ਕੜੀ ਕੀਤੀ ਗਈ ਹੈ। ਚਲੋ ਬੇਲ ਇੱਕ ਰੂਲ ਆ, ਜਿਹੜਾ ਪੁਲਿਸ ਡਿਪਾਰਟਮੈਂਟ ਦੀ ਬਿਲਕੁਲ ਕੋਸ਼ਿਸ਼ ਹੁੰਦੀ ਆ ਵੀ ਇਹਨੂੰ ਅਸੀਂ ਅਪੋਜ਼ ਕਰੀਏ, ਅਪੋਜ਼ ਕਰੀਦੀ ਵੀ ਹੈ, ਕੋਰਟ ਤੇ ਡਿਪੈਂਡ ਕਰਦਾ ਹੈ। ਪਰ ਫਿਰ ਵੀ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਮੁਲਾਜ਼ਮ, ਪਰ ਤੁਸੀਂ ਦੇਖੇ ਹੋਣੇ ਪਿਛਲੇ ਸਮੇਂ 'ਚ ਵੀ ਜਿਹੜੇ ਵੀ ਮੁਲਾਜ਼ਮ ਨੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਆ ਤਾਂ ਉਹਨੂੰ ਬਿਲਕੁਲ ਨਹੀਂ ਬਖਸ਼ਿਆ, ਕੋਈ ਉਹਨੂੰ ਸ਼ੀਲਡਿੰਗ ਨਹੀਂ ਕੀਤੀ ਜਾਂ ਕੋਈ ਹੋਰ ਵੀ ਇਹੋ ਜਿਹੀ ਖਬਰ ਤੁਹਾਡੇ ਸਾਹਮਣੇ ਆਈ ਹੋਵੇ ਜੀ ਉਹਦਾ ਕੋਈ ਉਹਦਾ ਬਚਾਅ ਕੀਤਾ ਹੈ ਤੇ ਸਖਤ ਕਾਰਵਾਈ ਕੀਤੀ ਹੈ ਜੀ, ਅੱਗੇ ਵੀ ਕੀਤੀ।
ਅੱਜ ਦੇ ਯੂਥ ਨੂੰ ਸਰ ਇੱਕ ਪੋਜ਼ਿਟਿਵ ਮੈਸੇਜ, ਜੋ ਨਸ਼ਾ ਕਰਦੇ ਨੇ ਉਹਨਾਂ ਨੂੰ ਇੱਕ ਮੈਸੇਜ।
ਮੈਸੇਜ ਬੜਾ ਕਲੀਅਰ ਹੈ ਜੀ, ਇਸੇ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ, ਨਾਲੇ ਤੇ ਪਲੈਜ ਲੈਣ ਵਾਸਤੇ ਨਾਲੇ ਮੈਸੇਜ ਵਾਸਤੇ ਵੀ ਨਸ਼ਾ ਤੇ ਬਿਲਕੁਲ ਮਾੜੀ ਚੀਜ਼ ਆ ਜੀ, ਇਹ ਤੇ ਕੋਈ ਕੋਈ ਲੁਕੀ ਗੱਲ ਨਹੀਂ ਹੈ। ਤੇ ਯੂਥ ਨੂੰ ਇਹ ਮੈਸੇਜ ਆ ਵੀ ਜਿਹੜੇ ਬਿਲਕੁਲ ਆਪਣੇ ਆਪ ਨੂੰ ਬਿਜ਼ੀ ਰੱਖਦੇ ਆ, ਗੁੱਡ ਆ, ਜਿਹੜੇ ਕੁਝ ਫ੍ਰੀ ਟਾਈਮ ਰੱਖਦੇ ਜਾਂ ਜੇ ਕਾਲਜ ਗੋਇੰਗ ਨੇ ਜਾਂ ਹੋਰ ਕੋਈ ਆ, ਆਪਣੇ ਆਪ ਨੂੰ ਸਪੋਰਟਸ ਐਕਟੀਵਿਟੀ ਦੇ ਵਿੱਚ ਜਾਂ ਹੋਰ ਕਿਸੇ ਇਹੋ ਜਿਹੀ ਚੀਜ਼ ਦੇ ਵਿੱਚ ਆਪਣੇ ਆਪ ਨੂੰ ਬਿਜ਼ੀ ਰੱਖਣ ਤਾਂ ਜੋ ਉਹਨਾਂ ਦਾ ਧਿਆਨ ਨਾ ਭਟਕੇ। ਤੇ ਖਾਸ ਕਰਕੇ ਜਿਹੜੇ ਉਹਨਾਂ ਦੇ ਪੇਰੈਂਟਸ ਨੇ ਜਾਂ ਆਲੇ ਦੁਆਲੇ ਨੇਬਰਹੁੱਡ 'ਚ ਨੇ ਜਿਹੜੇ ਵੀ ਨੇ, ਉਹ ਵੀ ਆਪਣੇ ਆਲੇ ਦੁਆਲੇ ਦਾ ਧਿਆਨ ਰੱਖਣ ਵੀ ਕੋਈ ਬੱਚਾ ਜਿਹੜਾ ਆ ਇਹੋ ਜਿਹੇ ਕੁਰਾਹੇ ਨਾ ਪਵੇ, ਜੇ ਪੈਂਦਾ ਆ ਤੇ ਉਹਦੇ ਪੇਰੈਂਟਸ ਤੱਕ ਜਾਂ ਉਹ ਕਿਸੇ ਤਰੀਕੇ ਵੀ ਉਹਨੂੰ ਜਾਂ ਉਹਦੇ ਤੱਕ ਪਹੁੰਚ ਕਰਕੇ ਨਾ ਉਹਦੇ ਬਿਲਕੁਲ ਉਹਨੂੰ ਇੱਕ ਸਹੀ ਦਿਸ਼ਾ 'ਚ ਲਿਆਂਦਾ ਜਾਵੇ, ਉਹ ਟਾਈਮਲੀ ਫੜਿਆ ਜਾਵੇ ਤੇ ਉਹ ਬਿਲਕੁਲ ਨਹੀਂ ਜਾਂਦਾ ਜੀ ਪਾਸੇ।
ਜੀ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਸੋ ਜਿੱਥੇ ਪੰਜਾਬ ਸਰਕਾਰ, ਪੰਜਾਬ ਪੁਲਿਸ ਰਲ ਕੇ ਇਹ ਨਸ਼ਾ ਮੁਕਤੀ ਮੁਹਿੰਮ ਚਲਾ ਰਹੀ ਹੈ, ਤਾਂ ਉੱਥੇ ਹੀ ਹਲਕਾ ਨਿਵਾਸੀਆਂ ਦੇ ਵੱਲੋਂ ਵੀ ਜਿਹੜਾ ਹੈ ਉਹ ਖੂਬ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਇਸ ਮੁਹਿੰਮ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਜਾ ਰਿਹਾ ਹੈ। ਗੱਲਬਾਤ ਕਰਾਂਗੇ ਸਰ, ਕਿਵੇਂ ਦੇਖਦੇ ਹੋ ਅੱਜ ਸਾਰੇ ਹਲਕਾ ਨਿਵਾਸੀ ਵੀ ਇੱਥੇ ਪਹੁੰਚੇ ਨੇ, ਸਪੋਰਟ ਕਰਨ ਪਹੁੰਚੇ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜਿਹੜਾ ਨਸ਼ਾ ਮੁਕਤੀ ਯਾਤਰਾ ਕੱਢੀ ਜਾ ਰਹੀ ਹੈ?
ਜੀ, ਇਹ ਬੜਾ ਇੱਕ ਉਪਰਾਲਾ ਬਹੁਤ ਵਧੀਆ ਹੈ, ਜਿਹਦੇ ਵਿੱਚ ਇਹ ਪੰਜਾਬ ਸਰਕਾਰ ਬਹੁਤ ਅੱਗੇ ਆ ਰਹੀ ਹੈ। ਇਹ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਸੀ ਜਿਹੜਾ ਇੱਕ ਕੌਂਸਲ ਸਾਹਿਬ ਨੇ ਵੀ ਦੱਸਿਆ ਕਿ ਇੱਕ ਟੈਗ ਲੱਗ ਚੁੱਕਾ ਉੜਤਾ ਪੰਜਾਬ ਦਾ। ਸਾਨੂੰ ਇਹ ਟੈਗ ਲਾਣਾ ਬਹੁਤ ਜ਼ਰੂਰੀ ਹੈ। ਇਹ ਜਦੋਂ ਤੱਕ ਨਹੀਂ ਉਤਰੇਗਾ ਅੰਦਰ ਪੰਜਾਬ ਸਾਡਾ ਉਸਾਰੀ ਨਹੀਂ ਕਰ ਸਕਦਾ।
ਸੋ ਠੀਕ, ਹੋਰ ਗੱਲਬਾਤ ਇੱਥੇ ਕਰਾਂਗੇ, ਹਲਕਾ ਨਿਵਾਸੀ ਮੌਜੂਦ ਨੇ, ਕਿਉਂਕਿ ਜਿਹੜੇ ਲੋਕ ਹਲਕੇ ਦੇ ਹੁੰਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ ਕਿ ਸਾਡੇ ਸਾਡੇ ਹਲਕਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਨਸ਼ਾ ਹੈ ਚੱਲ ਰਿਹਾ ਹੈ ਜਾਂ ਫਿਰ ਨਹੀਂ। ਤਾਂ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਅੱਜ ਇਸ ਯਾਤਰਾ ਦੇ ਵਿੱਚ ਹਿੱਸਾ ਲੈ ਰਹੇ ਹੋ?
ਮੈਂ ਸਮਝਦਾ ਜੀ ਕਿ ਪੰਜਾਬ ਸਰਕਾਰ ਦਾ ਇਹ ਬਹੁਤ ਹੀ ਸ਼ਲਾਘਾਯੋਗ ਇੱਕ ਉਪਰਾਲਾ ਹੈ ਔਰ ਨਸ਼ਾ ਤੇ ਵਾਕਈ ਸਾਡੇ ਪੰਜਾਬ ਨੂੰ ਖੋਖਲਾ ਕਰੀ ਜਾ ਰਿਹਾ ਔਰ ਇਹਦੇ ਬਾਰੇ ਜਿਹੜੀ ਸਰਕਾਰ ਦੀ ਸੋਚ ਹੈ ਹੁਣ ਇਹ ਬਹੁਤ ਪੋਜ਼ੀਟਿਵ ਹੈ ਔਰ ਅਸੀਂ ਸਮਝਦੇ ਹਾਂ ਕਿ ਜੇ ਇਸੇ ਤਰੀਕੇ ਨਾਲ ਪੰਜਾਬ ਸਰਕਾਰ ਸਖਤੀ ਨਾਲ ਵੀ ਔਰ ਮੋਟੀਵੇਸ਼ਨ ਨਾਲ ਵੀ ਅਗਰ ਇਹ ਕੰਮ ਕਰਦੀ ਰਹੀ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਚੰਗਾ ਟਾਈਮ ਦੇਖ ਸਕਦੇ ਹਾਂ, ਸ਼ਾਇਦ ਸਾਡਾ ਪੰਜਾਬ ਦਾ ਯੂਥ ਜਿਹੜਾ ਉਹ ਇਹਨਾਂ ਚੀਜ਼ਾਂ ਤੋਂ ਬਚ ਸਕੇ।
ਸੋ ਇਹ ਸੀਗੇ ਹਲਕਾ ਨਿਵਾਸੀ ਤੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਰਲ ਕੇ ਨਸ਼ਾ ਮੁਹਿੰਮ ਯਾਤਰਾ, ਜਿਹੜੀ ਨਸ਼ਾ ਮੁਕਤੀ ਯਾਤਰਾ ਕੱਢੀ ਜਾ ਰਹੀ ਹੈ ਜ਼ਿਲ੍ਹੇ ਦੇ ਵੱਖ-ਵੱਖ ਹਲਕਿਆਂ ਦੇ ਵਿੱਚ, ਤੇ ਵਾਰਡ ਨੰਬਰ ਚਾਰ 'ਚ ਮੌਜੂਦ ਹਾਂ ਜਿੱਥੇ ਕੌਂਸਲਰ ਮਨਦੀਪ ਆਹੂਜਾ ਸਰ ਵੱਲੋਂ ਆਪਣੇ ਹਲਕਾ ਨਿਵਾਸੀਆਂ ਦੇ ਰਲ ਕੇ ਤੇ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਨਸ਼ਾ ਮੁਕਤੀ ਯਾਤਰਾ ਕੱਢੀ ਜਾ ਰਹੀ ਹੈ ਜ਼ਿਲ੍ਹੇ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।